ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦਰਸ਼ਨ ਕਰਾਂਗੇ ਨਗਰ ਕੀਰਤਨ ਦੇ। ਜਿਵੇਂ ਕਿ ਅੱਜ ਅਠਾਈ ਦਸੰਬਰ ਆ ਤੇ ਇਹ ਜਿਹੜਾ ਨਗਰ ਕੀਰਤਨ ਆ, ਇਹ ਤੇਈ ਕਿ ਚੌਵੀ ਦਸੰਬਰ ਨੂੰ ਨਿਕਲਿਆ ਸੀਗਾ, ਮਤਲਬ ਕਿ ਮੰਡੇ ਨੂੰ ਸ਼ਾਇਦ ਨਿਕਲਿਆ ਸੀਗਾ, ਮੈਨੂੰ ਯਾਦ ਨਹੀਂ ਆ ਚੰਗੀ ਤਰ੍ਹਾਂ। ਇਹ ਨਗਰ ਕੀਰਤਨ ਜਿਹੜਾ ਆ, ਇਹ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਆ ਤੇ ਜੋ ਕਿ ਭੰਡਾਰੀ ਪੁਲ, ਅੰਮ੍ਰਿਤਸਰ ਭੰਡਾਰੀ ਪੁਲ ਤੋਂ ਲੈ ਕੇ ਅਕਾਲੀ ਬਾਬਾ, ਮਤਲਬ ਕਿ ਭੰਡਾਰੀ ਪੁਲ ਤੋਂ ਆਰੰਭ ਹੋ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਬੁਰਜ 'ਤੇ ਪਹੁੰਚਿਆ ਸੀਗਾ। ਜਿਵੇਂ ਕਿ ਤੁਹਾਨੂੰ ਪਤਾ ਆ ਕਿ ਪੋਹ ਦੇ ਮਹੀਨੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਜਿਹੜਾ ਸਾਰਾ ਪਰਿਵਾਰ ਆ, ਉਹ ਧਰਮ ਉੱਤੋਂ ਵਾਰ ਦਿੱਤਾ ਸੀਗਾ। ਤੇ ਜਦੋਂ ਵੀ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਆ ਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਜਿਹੜਾ ਆ ਉਹ ਯਾਦ ਕੀਤਾ ਜਾਂਦਾ ਆ। ਕਹਿੰਦੇ ਨੇ ਕਿ ਜਦੋਂ ਪੁਰਾਣੇ ਸਮੇਂ ਹੁੰਦੇ ਸੀ ਨਾ, ਉਦੋਂ ਜਿਹੜੇ ਲੋਕ ਹੁੰਦੇ ਸੀ ਨਾ, ਜਿਹੜੇ ਇਹਨਾਂ ਸ਼ਹਾਦਤਾਂ ਨੂੰ ਯਾਦ ਕਰਦੇ ਸੀਗੇ, ਉਸ ਮਤਲਬ ਕਿ ਜ਼ਮੀਨ ਉੱਤੇ ਸੌਂਦੇ ਸੀਗੇ ਅਤੇ ਸਾਦਾ ਖਾਣਾ ਖਾਂਦੇ ਸੀਗੇ ਅਤੇ ਉਸ ਟਾਈਮ ਨੂੰ ਜਿਹੜਾ ਮਹਿਸੂਸ ਕਰਦੇ ਸੀਗੇ। ਕਹਿੰਦੇ ਆ ਕਿ ਕੋਈ ਵੀ ਚੀਜ਼ ਆ ਨਾ, ਉਹ ਭਾਵਨਾ ਨਾਲ ਹੁੰਦੀ ਆ, ਹੈ ਨਾ, ਉਹਨੂੰ ਫੀਲ ਕਰਕੇ ਵੇਖਣਾ ਚਾਹੀਦਾ। ਇਸੇ ਕਰਕੇ ਸੰਗਤਾਂ ਜਿਹੜੀਆਂ ਆ, ਉਹ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਉੱਤੇ ਜਾ ਕੇ ਉਸ ਸਮੇਂ ਨੂੰ ਜਿਹੜਾ ਉਹ ਯਾਦ ਕਰਦੀਆਂ ਆ। ਸੋ ਮੈਂ ਵੀ ਆਪਣੀ ਜਿਹੜੀ ਸ਼ਰਧਾਂਜਲੀ ਭੇਟ ਕਰਨ ਲਈ ਕੋਈ ਵਲੋਗ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਅਪਲੋਡ ਨਹੀਂ ਕੀਤਾ। ਵੀਹ ਦਸੰਬਰ ਤੋਂ ਲੈ ਕੇ ਤੇ ਸਤਾਈ ਦਸੰਬਰ, ਸਤਾਈ ਅਠਾਈ ਦਸੰਬਰ ਤੱਕ ਜਿਹੜੇ ਉਹ ਸ਼ਹੀਦੀ ਦਿਹਾੜੇ ਹੁੰਦੇ ਆ। ਜਿਵੇਂ ਕਿ ਵੀਹ ਦਸੰਬਰ ਨੂੰ ਗੁਰੂ ਸਾਹਿਬਾਂ ਵੱਲੋਂ ਕਿਲ੍ਹਾ ਛੱਡਿਆ ਗਿਆ ਸੀ। ਇੱਕੀ ਦਸੰਬਰ ਨੂੰ ਸਰਸਾ ਨਦੀ ਦੇ ਕਿਨਾਰੇ ਉੱਤੇ ਪਰਿਵਾਰ ਵਿਛੋੜਾ ਹੋਇਆ ਸੀਗਾ। ਬਾਈ ਦਸੰਬਰ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ ਚਮਕੌਰ ਦੀ ਗੜ੍ਹੀ ਵਿਖੇ। ਤੇਈ ਦਸੰਬਰ ਨੂੰ ਵੀ ਚਮਕੌਰ ਦੀ ਗੜ੍ਹੀ ਵਿੱਚ ਸਿੰਘਾਂ ਦੀ ਸ਼ਹੀਦੀ ਹੋਈ ਸੀ ਤੇ ਚੌਵੀ ਦਸੰਬਰ ਨੂੰ ਵੱਡੇ ਸਾਹਿਬਜ਼ਾਦਿਆਂ ਅਤੇ ਹੋਰ ਸਿੰਘਾਂ ਸਿੰਘ ਸਿੰਘਾਂ ਦੀ ਜਿਹੜੀ ਆ ਉਹ ਸੰਸਕਾਰ ਕੀਤਾ ਸੀ ਬੀਬੀ ਹਰਸ਼ਰਨ ਕੌਰ ਜੀ ਨੇ ਤੇ ਉਹਨਾਂ ਦੀ ਵੀ ਸ਼ਹੀਦੀ ਹੋਈ ਸੀਗੀ। ਪੱਚੀ ਤੇ ਛੱਬੀ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਜਾਇਆ ਗਿਆ ਸੀਗਾ ਤੇ ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹੀਦੀ ਹੋਈ ਤੇ ਅਠਾਈ ਦਸੰਬਰ ਨੂੰ ਟੋਡਰਮੱਲ ਜੀ ਵੱਲੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਜੀ ਦਾ ਜਿਹੜਾ ਆ ਉਹ ਸੰਸਕਾਰ ਕੀਤਾ ਗਿਆ। ਸੋ ਇਹ ਜਿਹੜੇ ਦਿਨ ਆ, ਇਹ ਸਿੱਖ ਧਰਮ ਵਿੱਚ ਬਹੁਤ ਹੀ ਮਹੱਤਵਪੂਰਨ ਆ ਤੇ ਇਹੋ ਜਿਹੀ ਸ਼ਹਾਦਤ ਕਿਤੇ ਹੋਰ ਨਹੀਂ ਹੋਈ।
ਚਾਰ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਆ। ਪਰ ਇਹ ਇੱਕ ਪਰ ਮੈਂ ਨਾ ਇੱਕ ਵੀਡੀਓ ਵੇਖ ਰਹੀ ਸੀ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਆ, ਇੱਕ ਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੀ ਅਤੇ ਇੱਕ ਫਤਿਹਗੜ੍ਹ ਸਾਹਿਬ ਦੀ, ਜਿੱਥੇ ਕੁਛ ਪ੍ਰੈਸ ਰਿਪੋਰਟਰ ਵੱਲੋਂ ਜਿਹੜਾ ਆ ਬੱਚਿਆਂ ਨੂੰ ਪੁੱਛਿਆ ਜਾ ਰਿਹਾ ਸੀਗਾ ਕਿ ਤੁਹਾਨੂੰ ਤੁਸੀਂ ਚਾਰ ਸਾਹਿਬਜ਼ਾਦਿਆਂ ਬਾਰੇ ਕੀ ਜਾਣਦੇ ਹੋ, ਤੁਸੀਂ ਇੱਥੇ ਕਿਉਂ ਆਏ ਹੋ? ਅਤੇ ਉਹਨਾਂ ਵਿੱਚੋਂ ਕਈਆਂ ਨੂੰ ਤਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਨਹੀਂ ਪਤਾ ਸੀਗਾ, ਜਿਸ ਨੂੰ ਦੇਖ ਕੇ ਜਿਹੜਾ ਬਹੁਤ ਦੁੱਖ ਹੋਇਆ, ਦੇਖ ਸੁਣ ਕੇ ਬਹੁਤ ਦੁੱਖ ਹੋਇਆ। ਇਸ ਚੀਜ਼ ਦੇ ਦੋਸ਼ੀ ਕੌਣ ਹਨ? ਇਸ ਦੇ ਦੋਸ਼ੀ ਜਿਹੜੇ ਅਸੀਂ ਮਾਂ ਪਿਓ ਹੀ ਹਾਂ, ਜੋ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਨਹੀਂ ਜੋੜ ਰਹੇ। ਅਗਰ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ ਨਾ, ਤਾਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜਾਣੂ ਕਰਾਓ, ਸਿੱਖੀ ਨਾਲ ਜੋੜੋ, ਭਾਵੇਂ ਉਹ ਕੁੜੀਆਂ ਹੋਣ ਜਾਂ ਮੁੰਡੇ ਹੋਣ। ਜੇ ਮੁੰਡੇ ਸਾਬਤ ਸੂਰਤ ਹੋਣੇ ਚਾਹੀਦੇ ਆ ਨਾ, ਤਾਂ ਕੁੜੀਆਂ ਵੀ ਸਾਬਤ ਸੂਰਤ ਹੋਣੀਆਂ ਚਾਹੀਦੀਆਂ ਆ, ਕਿਉਂਕਿ ਕੁੜੀਆਂ ਨੇ ਹੀ ਅੱਗੇ ਜਾ ਕੇ ਮਾਵਾਂ ਬਣਨਾ ਆ ਅਤੇ ਮਾਵਾਂ ਹੀ ਆਪਣੇ ਬੱਚਿਆਂ ਨੂੰ ਜਿਹੜਾ ਆ ਉਹ ਸਿੱਖੀ ਨਾਲ ਜੋੜਦੀਆਂ ਆ। ਕਹਿੰਦੇ ਆ ਕਿ ਇੱਕ ਔਰਤ ਹੀ ਧਰਮ ਨੂੰ ਸੰਭਾਲਦੀ ਆ। ਸੋ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਅਤੇ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਨੂੰ ਯਾਦ ਰੱਖਣ ਅਤੇ ਸਿੱਖੀ ਸਰੂਪ ਵਿੱਚ ਰਹਿਣ ਦਾ ਵਾਹਿਗੁਰੂ ਬਲ ਬਖਸ਼ਣ। ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਅਤੇ ਸਿੰਘਾਂ ਸਿੰਘਣੀਆਂ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।